ਲੈ ਵੀ ਮਿੱਤਰੋ, ਅੱਜ ਤੁਹਾਡੇ ਲਈ ਲੈ ਕੇ ਆਏ ਆ Eicher ਦੋ ਸੌ ਇਕਤਾਲੀ। ਦੱਸੀ ਬਾਈ ਦੀ ਡਿਟੇਲ।
ਦਸ ਮਾਡਲ ਆ ਇਹ ਬਾਈ, ਨਵੇਂ ਟਾਇਰ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ, ਚਿੱਪ ਵਾਲੀ ਕਾਪੀ ਆ।
ਅੱਛਾ ਬਾਈ, ਠੀਕ। ਅੱਛਾ, ਇੰਜਨ ਗੇਅਰ ਦਾ ਬਾਈ, ਇੰਜਨ ਗੇਅਰ ਦਾ ਸਹੀ ਆ?
ਇੰਜਣ ਗੇਅਰ ਦਾ ਓਕੇ ਆ ਜਮਾਂ।
ਟਾਇਰ ਟੂਰ
ਟਾਇਰ ਤਾਂ ਤੇਰੇ ਸਾਹਮਣੇ ਨਵੇਂ ਟਾਇਰ ਆ ਬਾਈ ਯਾਰ ਯਾਰ
ਨਵੇਂ ਆ ਜਮਾਂ।
ਓਰੀਜਨਲ ਟਰੈਕਟਰ ਸਾਰਾ ਦਿਖਾ ਦੇ ਯਾਰ ਸਪੇਰ।
ਲੋ ਵੀ ਮੁੰਡਿਓ, ਕਹਿੰਦੇ ਆਇਸ਼ਰ ਆ ਦੋ ਸੌ ਇਕਤਾਲੀ, ਜਿਹਨੇ ਕੰਮ ਲੈਣਾ ਓਕੇ ਰਿਪੋਰਟ ਕਹਿੰਦਾ ਬਾਈ, ਕਹਿੰਦਾ ਜਮਾ ਓਕੇ ਆ। ਸਮਾਨ ਡੰਡਾ ਫੱਟੀ ਨਾਲ ਹੈ। ਟਾਇਰ ਤੁਹਾਡੇ ਸਾਹਮਣੇ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਰੈਕਟਰ ਜਿੰਨਾ ਕਹਦੇ ਉਨੀ ਸੋਹਣਾ ਪਿਆ ਮਿੱਤਰੋ।
ਰੇਟ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਆ ਬਾਈ ਦੇਣ ਲੈਣ ਵਾਲਾ।
ਕਰੋ ਚੈੱਕ। ਇੱਕ ਪਚਾਸੀ ਬਾਈ।
ਹੂੰ
ਲੈ ਵੀ ਮਿੱਤਰੋ, ਕਹਿੰਦੇ ਇੱਕ ਪਚਾਸੀ ਲਾਸਟ ਹੈ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਲਾਈਕ ਕਰਕੇ ਆਊਗਾ, ਉਹਦੇ ਬਾਰੇ ਬਾਈ ਮਾਣ ਕਰਦੇ ਕੋਈ ਪੰਜ ਹਜ਼ਾਰ ਰੁਪਇਆ।
ਪੰਜ ਹਜ਼ਾਰ ਰੁਪਇਆ ਘੱਟ ਦੇ ਦਾਂਗੇ।
ਚੱਕੋ ਮਿੱਤਰੋ, ਅੱਸੀ ਹਜ਼ਾਰ ਦਾ ਚੱਕੋ ਪੁਰਜਾ। ਬਹਿ ਜਾ ਬਹਿ ਜਾ ਕਰਾਤੀ ਬਾਈ ਨੇ, ਕਹਿੰਦਾ ਪੰਜ ਹਜ਼ਾਰ ਰੁਪਇਆ ਮਾਣ ਜਿਹੜਾ ਲਾਈਕ ਤੇ ਸ਼ੇਅਰ ਕਰਕੇ ਆਊਗਾ।